ਤੁਹਾਡੇ ਕੋਲੋਂ ਸੈਟੀਸਫਾਈਡ ਨਹੀਂ ਹੋ ਰਹੀ।
Golpe? Serragem, you golpe?
ਲੈ ਲੋ।
ਜੇ ਤਾਂ ਤੂੰ ਆਪਣੀ ਭੈਣ ਨੂੰ ਤੋਰ ਸਕਦਾ, ਫੇਰ ਤਾਂ ਮੈਂ ਵੀ ਤੋਰ।
ਚਲੋ ਫਿਰ ਆਜੋ, ਇਹਨਾਂ ਦੀ ਮਾਂ ਭੈਣ ਕਰੀਏ ਇੱਕ ਸਾਲਿਆਂ ਦੀ, ਗੰਦ ਪਾਉਣ ਵਾਲਿਆਂ ਦੀ। ਬੀਬਾ, ਤੂੰ ਉਹ ਦੇਸ਼ 'ਚ ਗਈ ਆ ਜਿੱਥੇ ਡਾਲਰ ਨਹੀਂ ਚੱਲਦੇ, ਜਿੱਥੇ ਕਰਮਾਂ ਦਾ ਲੈਣਾ ਦੇਣਾ ਚੱਲਦਾ, ਤੇ ਹੁਣ ਮੇਰੇ ਹਿਸਾਬ ਨਾਲ ਤੂੰ ਕੜਾਈ ਕੜੂਈ ਕਿਸੇ ਚ ਉੱਬਣ ਹੀ ਹੋਣੀ ਆ। ਉਹ ਦੇਖ ਲਓ ਲੋਕੋ, ਕਿੱਡਾ ਬੇਸ਼ਰਮ ਬੰਦਾ ਯਾਰ ਇਹ। ਭੈਣ ਚੋ, ਇਦਾਂ ਦਾ ਦੁਨੀਆ ਤੇ ਬੰਦਾ ਹੀ ਨਹੀਂ ਦੇਖਿਆ ਹੈਗਾ ਮੈਂ ਜਿੱਦਾਂ ਦਾ ਇਹ ਆ। ਇੰਟਰਨੈਸ਼ਨਲ ਤੱਕ ਬੇਇੱਜ਼ਤੀ ਕਰਵਾ ਰਿਹਾ ਆਪਣੀ ਲੋਕਾਂ ਤੋਂ ਤੇ ਆਪਣੀ ਜਨਾਨੀ ਦੀ। ਲੱਖ ਦੀ ਲਾਹਨਤ ਇਹੋ ਜਿਹੇ ਪੈਸਿਆਂ ਦੇ ਵੀ ਉੱਥੇ ਪੈਸੇ ਮਿਲਦੇ ਨੇ ਟਿਕਟੌਕ ਤੇ ਲਾਈਵ ਹੁੰਦੇ ਲੋਕਾਂ ਨਾਲ ਐਦਾਂ ਕਰਕੇ। ਕੁੜੀ ਆ, ਲੱਖ ਦੀ ਲਾਹਨਤ, ਇੰਨਾ ਗਿਰ ਗਿਆ ਨਾ ਬੰਦਾ ਇਹ, ਮਾਸਾ ਜਿੰਨਾ ਫੀਲ ਨਹੀਂ ਕਰਨ ਦਿਆ ਬੇਇੱਜ਼ਤੀ।
ਗਰੁੱਪ 'ਚ ਵੀਡੀਓ ਚੱਲ ਰਹੀ ਹੈ ਗੋਪੀ ਦੀ, ਸੌਂ ਲੱਗੇ।
ਹਾਂ, ਬਸ ਆ ਦੇਖ ਭਾਜੀ।
ਸੌਂ ਲੱਗੇ ਭਾਈ, ਚੱਲ ਰਹੀ ਹੈ।
ਰੀਜ਼ਨ ਤੋਂ ਐਡ।
ਭਾਜੀ, ਫਿਣਸੇ ਦੀ ਦਵਾਈ ਦਵਾ ਲੈਣੀ ਸੀ, ਫਿਣਸੇ ਦੀ ਦਵਾਈ ਦਵਾ ਲੈਣੀ ਸੀ।
ਫੁੱਦੂ ਗੱਲਾਂ ਕਰਦੇ।
ਭਾਜੀ, ਇੰਨਾ ਪੈਸਾ ਨੀ ਤੇਰੇ ਕੋਲ, ਤੂੰ ਫਿਣਸੇ ਦਵਾਈ ਕਾਹਤੋਂ ਨਹੀਂ ਦਵਾਈ ਯਾਰ ਉਹਨੂੰ? ਭਾਜੀ, ਫਿਣਸੇ ਦਵਾਈ ਦਵਾ ਲੈਣੀ ਸੀ ਯਾਰ ਉਹਨੂੰ।
ਕਿੱਡਾ ਬੇਸ਼ਰਮ ਬੰਦਾ, ਫਿੰਸਨੀਆਂ ਦੀ ਦਵਾਈ ਦਾ ਕਹਿਣ ਦਿਆ, ਉਹ ਦਵਾ ਲੈਣੀ ਸੀ ਗੋਪੀ ਨੂੰ। ਉਹ ਅਜੇ ਵੀ ਨਹੀਂ ਹਟਿਆ ਹੈਗਾ ਉਹਦੇ।
क्या हुआ?
यार, गले में बहुत दर्द हो रहा है।
दबा दूं?
हाँ?
दबा दूं?
हाँ, ला दो।
मौत को छू के टक से वापस आ सकता हूँ।
ਯਾਰ, ਐਡੇ ਬੇਸ਼ਰਮ ਬੰਦੇ ਨੇ ਕਿੱਥੋਂ ਹਟਣਾ ਹੈਗਾ ਜਿਹੜਾ ਕਹਿੰਦਾ ਦਬਾ ਦੂੰ। ਸਿੱਧਾ ਹੀ ਕਹਿਣਾ, ਤੇਰੇ ਦੁੱਧ ਵਾਲ ਨੱਪਦਾ ਭੈਣ ਚੋਦ। ਚਾਚਾ, ਇਹਨੂੰ ਕਹਿ ਕੁਝ।
ਚੂਪੇ ਲਈ ਲੌੜਾ ਮੇਰਾ ਰੈਡੀ ਆ।
Please, everybody, stop it with uh, Gopi.
Everyone ask about Goopy. What is does it mean?
Bobo. Golpe? Serragem, you golpe? Ask you in a boot golpe?
ช่วยกันนะพี่โกปีโกปีคืออะไรวะ
आपकी स्ट्रीम के ऊपर जाके ये हेट फैला रहे हैं, आप इग्नोर करो।
What does Gopi mean?
International level ਤੇ ਬੇਇੱਜ਼ਤੀ ਹੁੰਦੀ ਸਾਲੇ ਮੇਰੀ ਦੀ, ਇੰਨੀ ਜ਼ਮੀਰ ਮਰੀ ਪਈ ਗਾੜੀ ਚੁੱਪ ਕਰਕੇ ਬੈਠਾ ਉਹਨਾਂ ਦੇ। ਓਏ, ਜਿਹਨੂੰ ਨਹੀਂ ਵੀ ਪਤਾ ਉਹਨੂੰ ਵੀ ਪਤਾ ਲੱਗ ਗਿਆ ਇਹਦੇ ਬਾਰੇ ਵੀ ਕੀ ਚੱਕਰ ਆ, ਕੀ ਹਿਸਾਬ ਕਿਤਾਬ ਆ। ਲੱਖ ਦੀ ਲਾਹਨਤ, ਬਾਹਰ ਜਾ ਕੇ ਬੇਇੱਜ਼ਤੀ ਕਰਵਾਉਂਦੇ ਆ, ਇੰਡੀਆ ਘੱਟ ਕਰਵਾਈ ਕੰਜਰ ਦਿਆ। ਤੇਰਾ ਕੱਖ ਜਾਂਦਾ ਨਹੀਂ ਹੈਗਾ ਕੰਜਰਾ, ਪੰਜਾਬੀਆਂ ਦੀ ਬੇਇੱਜ਼ਤੀ ਹੁੰਦੀ ਗੱਲ ਕਾਦੀ ਆ? ਥੂ ਆ ਤੇਰੀ ਜ਼ਿੰਦਗੀ ਤੇ, ਜਿੰਨੀ ਲੰਘੀ ਤੇ ਜਿੰਨੀ ਰਹਿੰਦੀ ਆ ਚਵਲਾ। ਪੈਸਾ ਬਹੁਤ ਕੁੱਤੀ ਚੀਜ਼ ਹੈ, ਇਹਨਾਂ ਨੂੰ ਪੈਸਾ ਚਾਹੀਦਾ। ਹਰਕਤਾਂ ਵੀ ਉਹੋ ਜਿਹੀਆਂ ਕਰਦਾ, ਜਾਣ ਬੁੱਝ ਕੇ ਇਹ ਕਰਨ ਦਿਆ ਇਦਾਂ ਜਾਣ ਬੁੱਝ ਕੇ, ਪਰ ਮੈਂ ਲਾਈਮਲਾਈਟ 'ਚ ਰਵਾਂ, ਮੇਰੇ ਵਿਊ ਆਉਣ ਚਾਰ, ਮੈਨੂੰ ਚਾਰ ਪੈਸੇ ਬਣ, ਫ੍ਰੀ ਦੇ ਵਿਕੇ ਖਾਣ ਦਾ ਭੈਣ ਚੋਦ। ਇਹਨਾਂ ਦੀਆਂ ਮਰ ਗਈਆਂ ਜ਼ਮੀਰਾਂ ਆ। ਥੂ ਆ ਤੁਹਾਡੀ ਜ਼ਿੰਦਗੀ ਤੇ।
ਲਾਉਣ ਦੀ ਆਪਸ਼ਨ ਆਈ ਹੈ ਇਹਦੇ ਤੇ।
ਨਹੀਂ ਨਹੀਂ, ਵੈਰੀ ਗੁੱਡ। ਮੈਨੂੰ ਤੇ ਬਹੁਤ ਯਕੀਨ ਆ ਕੀ ਹੋ ਗਿਆ? ਆ ਕੀ ਹੋ ਗਿਆ?
ਆ ਕਾਹਦੀ ਆਵਾਜ਼ ਆ ਰਹੀ ਹੈ?
ਜਿੱਦਾਂ ਦੇ ਇਹਦੇ ਲੱਛਣ, ਜਿੰਨਾ ਪੈਸਿਆਂ ਦੇ ਇਹ ਮਰਦਾ ਜਾਂਦਾ, ਜਿਹੜੇ ਲੱਛਣ ਇਹ ਕਰਦੇ, ਲੋਕਾਂ ਤੋਂ ਇੰਟਰਨੈਸ਼ਨਲ ਤੱਕ ਬੇਇੱਜ਼ਤੀ ਕਰਵਾਉਂਦਾ ਹੈਗਾ ਕੰਜਰ। ਆ ਜਿਹੜੀ ਪਿੱਛੇ ਆਵਾਜ਼ਾਂ ਆਉਂਦੀਆਂ ਹੈਗੀਆਂ ਨਾ, ਦੇਖ ਲਓ ਕਾਹਦੀਆਂ ਲੱਗਣ ਦੀਆਂ ਲੱਗਦੀਆਂ ਨਾ, ਇਹਦੀ ਜਨਾਨੀ ਚੂਪੇ ਲਾਉਂਦੀ ਹੁੰਦੀ। ਕੀ ਪਤਾ ਕਿਹਦੇ ਥੱਲੇ ਸਾਲੇ ਨੇ ਲੰਮੇ ਪਾਈ ਹੋਵੇ, ਜਿੱਦਾਂ ਦਾ ਹੈਗਾ ਇਹ। ਮੈਨੂੰ ਤਾਂ ਯਕੀਨ ਨਹੀਂ ਹੈਗਾ ਇਹ ਤੇ ਭੈਣ ਚੋਦ ਤੇ। ਇੰਨਾ ਯਕੀਨ ਹੈਗਾ ਵੀ ਇਹ ਕੰਮ ਕਰ ਸਕਦਾ ਕਿ ਇਹਦੇ ਥੱਲੇ ਲੰਮੇ ਪਾ ਸਕਦਾ ਕੋਈ, ਜਿਵੇਂ ਭੈਣ ਚ ਚੂਪੇ ਲਵਾਉਂਦਾ ਹੁੰਦਾ, ਪਿੱਛੇ ਆਵਾਜ਼ਾਂ ਇਦਾਂ ਦੀਆਂ ਆਉਂਦੀਆਂ। ਗੰਦ ਤੇ ਗੰਦ ਤੇ ਇਹਨਾਂ ਨੇ ਚਾਲੂ ਕੀਤਾ ਹੈਗਾ ਹੈ ਨਾ, ਸਾਰੇ ਜਾਣਿਆਂ ਨੂੰ ਪਤਾ ਹੈਗਾ। ਸੁਖਰਤੀ ਵਾਲੀ ਉਹੋ ਜਿਹਾ ਘੂਸਾ, ਉਹ ਜਿਹੜਾ ਪੰਜ ਲੱਖ ਦੇ ਚੱਕਰ 'ਚ ਭੈਣ ਚੋ ਜਨਾਨੀ ਕਿਸੇ ਨੂੰ ਟੰਗ ਗਿਆ, ਕੁੜੀ ਆ, ਵੱਡੇ ਬਦਮਾਸ਼ ਬਣੇ ਫਿਰਦੇ ਭੈਣ ਚੋਦ। ਕਰਨਾ ਸੀ ਤੇ ਕੁੜੀ ਹੋਵੇ ਤੇ ਹੋਰ ਕਿਸੇ ਦਾ ਕੰਮ ਕਰਦੇ, ਜਿੱਦਾਂ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਹੈਗਾ, ਗੰਦ ਸਾਫ਼ ਕਰਦੇ ਜੇ ਕਰਨਾ ਸੀ ਤੇ। ਕੁੜੀ ਹਵਾ ਪੈਸਿਆਂ ਦੇ ਚੱਕਰ 'ਚ ਨੰਬਰ ਇਹਨਾਂ ਦਾ ਲੱਗਣਾ ਸੀ, ਲੱਗ ਕਿਸੇ ਹੋਰ ਦਾ ਗਿਆ। ਇਹ ਕਿਹੜੇ ਡੋਣੇ ਘੱਟ ਦਿਖਾਉਂਦੀ, ਦੇਖੋ ਗੰਦ ਪਾਇਆ ਕਿਤੇ ਇਹਨਾਂ ਨੂੰ। ਮੈਂ ਤਾਂ ਨਾ ਚੱਕੋ ਕੁੜੀਆਂ, ਸਭ ਤੋਂ ਵੱਧ ਇਹ ਕੁੜੀ ਨੇ ਗੰਦ ਪਾਇਆ ਤੇ ਸੁਖਰਤੀਏ ਨੇ ਗੰਦ ਪਾਇਆ ਸੀ। ਇਹ ਸਾਲੇ ਮੇਰੇ ਬਚ ਗਏ, ਫਸ ਹੋਰ ਗਏ। ਤੇ ਫਸਣ ਵਾਲੇ ਜਿਹੜੇ ਹੈਗੇ ਉਹ ਕਿਹੜੇ ਚੱਜਦੇ ਸੀ, ਉਹ ਵੀ ਭੈਣ ਚੋਦ ਇੱਦਾਂ ਦੀਆਂ ਸੀ। ਪਰ ਸਰਲੀਨ ਦਾ ਤੇ ਮਿੱਤੀ ਦਾ ਨੰਬਰ, ਇਹ ਦੋਵਾਂ ਜਣੇ ਦਾ ਨੰਬਰ ਅੱਗੇ, ਉਧਰੋਂ ਬੂਟੇ ਦਾ, ਹਰਜੀਤ ਦਾ, ਉਹ ਜਿਹੜੇ ਬਾਬੇ ਨਕਲੀ ਬਣੇ ਫਿਰਦੇ ਭੈਣ ਚੋ, ਗੋਲਕ ਚੋਰ ਤੇ ਦੂਜਾ ਬਲਾਤਕਾਰੀ।
ਹੋਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ, ਤੁਹਾਡੇ ਕੋਲੋਂ ਸੈਟੀਸਫਾਈਡ ਨਹੀਂ ਹੋ ਰਹੀ, ਤੇ ਟੈਨਸ਼ਨ ਨਾ ਲਓ। ਅੱਜ ਮੈਂ ਤੁਹਾਨੂੰ ਪੰਜਾਬ ਦੇ ਨੰਬਰ ਇੱਕ ਅਮਨ ਵੈਦ ਜੀ ਨਾਲ ਮਿਲਾਨ ਜਾ ਰਹੀ ਹਾਂ।
ਹਾਂਜੀ ਦੋਸਤੋ, ਜਿਨ੍ਹਾਂ ਨੂੰ ਫੀਲ
ਕਰਦੇ ਆ, ਜਲਦੀ ਥਕਾਵਟ ਹੋ ਜਾਂਦੀ ਹੈ ਜਾਂ ਫਿਰ ਕੋਈ ਲਕੋਰੀ ਦੀ ਪ੍ਰੋਬਲਮ ਹੈਗੀ ਹੈ, ਤੇ ਕੋਈ ਨਾ, ਉਹਦਾ ਵੀ ਹੱਲ ਮਿਲ ਜਾਏਗਾ। ਜਾਂ ਫਿਰ ਰਾਤ ਨੂੰ ਜਲਦੀ ਸੋ ਜਾਂਦੀ ਹੈ ਤੇ ਇਸ
ਇੰਨਾ ਗੱਲਾਂ ਤੋਂ ਤੂੰ ਮਰਦੀ ਮਰਦੀ ਬਚੀ ਆਂ ਤੇ ਇੰਨਾ ਗੱਲਾਂ ਤੋਂ ਸਿਕਿਉਰਿਟੀ ਰਹੀ, ਤੇ ਹੁਣ ਆਕੜ ਤੇਰੀ ਇੰਨੀ ਹੋ ਗਈ ਹੈ ਨਾ, ਭੱਜਣੀ ਵਾਲੀ ਬਸ।
ਸੰਗਤ ਜੀ, ਜਿਹੜੀ ਆ ਇੱਕ ਵੀਡੀਓ ਬਣਾਈ ਹੈ ਕੈਂਬੀ ਰਾਜਪੁਰੀਏ ਦਾ ਨਵਾਂ ਗਾਣਾ ਆ, ਉਹਦੇ ਵਿੱਚ ਇਹਨੇ ਨੰਗੇ ਹੋ ਕੇ ਵੀਡੀਓ ਕੀਤੀ ਹੈ ਤੇ ਮੇਰੀ ਇਹ ਚੇਤਾਵਨੀ ਹੈ ਕੈਂਬੀ ਰਾਜਪੁਰੀਏ ਨੂੰ, ਕੱਲ ਤੱਕ ਜੇ ਤੇਰੀ ਇਹ ਵੀਡੀਓ YouTube
ਆਹ ਤਾਂ ਭਾਵੇਂ ਏ ਆਈ ਨਾਲ ਬਣਾਈਆਂ ਨੇ ਨਿਹੰਗਾ ਸਿੰਘਾਂ ਦੀ ਵੀਡੀਓ, ਪਰ ਗੱਲ ਸਹੀ ਹੈ ਯਾਰ। ਇਹ ਆਂਦਾ ਬਾਲੀਵੁੱਡ ਵਾਲੇ ਵੀ ਨੰਗੇ ਹੁੰਦੇ ਫਿਰਦੇ, ਤੁਸੀਂ ਦੂਜਿਆਂ ਦਾ ਕਲਚਰ ਕਾਹਤੋਂ ਦੇਖਦੇ ਹੈਗੇ ਜੋ ਕੰਜਰ ਦੇ? ਜਦੋਂ ਤੈਨੂੰ ਪਤਾ ਪੰਜਾਬ 'ਚ ਇੰਨਾ ਮਾਹੌਲ ਖਰਾਬ ਚੱਲਣ ਦਿਆ, ਤੂੰ ਜਾਣ ਬੁੱਝ ਕੇ ਵੀਡੀਓ ਕੱਢੀ, ਹਾਲਾਂਕਿ ਵੀਡੀਓ ਤੇਰੀ ਪਹਿਲਾਂ ਦੀ ਕਿਤੇ ਬਣੀ ਹੈਗੀ ਸੀ, ਉਦੋਂ ਦੀ ਕਿਉਂ ਨਹੀਂ ਕੱਢੀ ਹੈਗੀ? ਆਰਾਮ ਦੇ ਆ ਯਾਰ ਸਿੰਗਰ ਵੀ।
ये बड़ी अच्छी बात कही आप।
ਤੁਸੀਂ ਲਗਾਤਾਰ ਬੀਬੀ ਦੇ ਪੱਖ 'ਚ ਬੋਲ ਰਹੇ ਹੋ। ਬਾਬਾ ਜੀ, ਤੁਸੀਂ ਆਪਣੇ ਬੱਚਿਆਂ ਨੂੰ ਇਸ ਲਾਈਨ ਤੇ ਤੋਰੋਗੇ?
ਦੇਖੋ ਗੱਲ ਕੀ ਆ, ਜੇ ਤਾਂ ਤੂੰ ਆਪਣੀ ਭੈਣ ਨੂੰ ਤੋਰ ਸਕਦਾ ਫੇਰ ਤਾਂ ਮੈਂ ਵੀ ਤੋਰ। ਮੈਨੂੰ ਕਿਉਂ ਮੈਨੂੰ ਕਿਉਂ ਬੋਲਣਾ? ਤੂੰ ਕੌਣ ਹੁੰਦਾ ਜੰਮਿਆ ਮੈਨੂੰ ਬੋਲਣ ਵਾਲਾ?
ਹੁਣ ਸੌਖਾ ਰਿਹਾ ਭੈਣ ਜਦੋਂ ਮੈਂ ਪੱਤਰਕਾਰਾਂ ਨੂੰ ਵੀ ਕਹਿੰਦਾ ਰਹਿੰਦਾ, ਇਹੋ ਜਿਹੇ ਭੈਣ ਚੋ ਫੁੱਦੂ ਬੰਦਿਆਂ ਕੋਲ ਕਾਹਤੋਂ ਜਾਂਦੇ ਹੈਗੇ ਜੋ ਕੁੜੀ ਹੋਵੇ ਤੇਰੀ ਭੈਣ ਨੂੰ ਕਹਿੰਦਾ, ਤੈਨੂੰ ਐਡੀ ਭੈਣ ਚੋ ਲਾਹਨਤਾਂ ਪਾਉਂਦਾ, ਗਾੜੀ ਮੈਕ ਮਾਰ ਉਹਦੇ ਬੂਥੇ ਦੇ ਕਰਕੇ।
ਚੋਰ ਤੇ ਗੋਲਕ ਖਾਣ ਦੇ ਭੁੱਖੇ ਕਿਹਾ, ਪਰ ਅੱਜ ਤੁਸੀਂ ਖੁਦ ਹੀ ਗੋਲਕ ਚੋਰ ਨਿਕਲੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਗੱਲ ਮੇਰੇ ਨਾਲ ਕਰਿਓ ਅਕਲ ਨੂੰ ਟਿਕਾਣੇ ਰੱਖ ਕੇ।
ਅਕਲ ਨੂੰ ਟਿਕਾਣੇ ਰੱਖ ਕੇ ਕਰ ਰਹੇ ਹਾਂ ਗਿਆਨੀ ਜੀ। ਜੇਕਰ ਤੁਹਾਨੂੰ ਗੱਲ ਤੋਂ ਤਕਲੀਫ ਹੋ ਰਹੀ ਹੈ ਤਾਂ ਇਹ ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਤੇ ਆਹ ਦੇਖ ਲੈ ਪੱਤਰਕਾਰ ਆ ਵੀ ਹੈਗਾ ਹੀ ਹੈ ਨਾ, ਅਗਲਾ ਠੋਕ ਕੇ ਰੱਖਣ ਦਿਆ। ਜੇ ਕਰਨੀ ਤੇ ਗੱਲ ਚੱਜ ਨਾਲ ਕਰਿਆ ਕਰੋ ਜਾ ਕੇ, ਭੈਣ ਚੋ ਗਾੜੀ ਹਿੰਮਤ ਵੀ ਰੱਖਿਆ ਕਰੋ ਬੋਲਣ ਦੀ। ਤੁਹਾਡੇ ਵਰਗੇ ਛਿੱਤਰ ਖਾ ਕੇ ਆ ਜਾਂਦੇ ਬਾਅਦ ਚ ਕੁੜੀ ਜਾਵੇ ਦਿਓ। ਲੱਖ ਦੀ ਲਾਹਨਤ ਤੁਹਾਡੇ ਪੱਤਰਕਾਰੀ ਤੇ। ਐਦਾਂ ਮੰਜੀ ਠੋਕ ਕੇ ਰੱਖਿਆ ਕਰੋ ਨਾ, ਸਵਾਲ ਜਵਾਬ ਜੇ ਕਰਨੇ ਹੁੰਦੇ ਜਾ ਕੇ ਗੋਲਖ ਚੋਰਾਂ ਨੂੰ, ਬਲਾਤਕਾਰੀਆਂ ਨੂੰ। ਕਿਤੇ ਮੇਰੇ ਵਰਗਾ ਪੱਤਰਕਾਰ ਬਣਿਆ ਹੁੰਦਾ, ਜਿੱਦਾਂ ਉਹ ਬੋਲਿਆ ਸੀ ਨਾ ਅਜੀਤ ਬਲਾਤਕਾਰੀ, ਭੈਣ ਚੋਦ ਬੁੰਡ ਚ ਉਹਦੀ ਚ ਉਹ ਤੁੰਨ ਦੇਣਾ ਭੈਣ ਚੋ, ਮੈਕ ਜਿੱਡਾ ਤਗੜਾ ਲਈ ਫਿਰਦਾ ਸੀ।
ਕੰਮ ਤਾਂ ਵੀਰੇ ਇਹੀ ਕਰਾਂਗੇ, ਨਾ ਮੈਂ ਛੱਡਣਾਗਾ ਨਾ ਮੈਂ ਛੱਡੂੰਗੀ, ਠੀਕ ਆ। ਕਿਸੇ ਤੋਂ ਖੋ ਕੇ ਨਹੀਂ ਖਾਂਦੇ, ਆਪਦੇ ਹੱਕ ਦੀ ਖਾਂਦੇ ਆ। ਜੇ ਦਵਾਈ ਦਿੰਦੇ ਆ ਤਾਂ ਪੈਸੇ ਲੈਂਦੇ ਆ, ਫ੍ਰੀ 'ਚ ਕੋਈ ਸਾਡੇ ਘਰੇ ਰੋਟੀ ਨਹੀਂ ਸਿੱਟ ਕੇ ਜਾਂਦਾ।
ਸਰਲੀਨ ਭੈਣ ਚੋਦੀ ਨੇ ਕੀ ਆ ਤਾਂ ਮੇਰੇ ਘਰੇ ਆਟਾ ਨਹੀਂ ਸੁੱਟ ਕੇ ਜਾਂਦੇ ਰਿਹਾ, ਗੱਟੇ ਨਹੀਂ ਸੁੱਟ ਕੇ ਜਾਂਦਾ। ਸਾਰੀਆਂ ਜਣੀਆਂ ਉਹ ਗੱਲ ਤੇ ਪੱਕੀਆਂ ਹੋ ਗਈਆਂ ਆ ਵੀ ਵੈਦ ਵੂਦ ਆ ਕੋਈ ਭੈਣ ਚੋਦ ਦੁਕਾਨ ਦਕੂਨ ਇਹਨਾਂ ਦੀ। ਪਹਿਲਾਂ ਲੋਕਾਂ ਨੂੰ ਪਤਾ ਨਹੀਂ, ਪਹਿਲਾਂ ਲੋਕੀ ਨਿਆਣੇ ਨਹੀਂ ਜੰਮਦੇ ਹੈਗੇ ਹੈਂ, ਤੇ ਪਹਿਲਾਂ ਤੁਸੀਂ ਜਾ ਜਾ ਕੇ ਫੜ ਫੜ ਕੇ ਪਾ ਕੇ ਆਉਂਦੇ ਰਹੇ ਜੋ। ਭੈਣ ਚੋਦ ਗੰਦ ਪਾਇਆ ਚਵਲਾਂ ਨੇ। ਆਂਦੀ ਮੈਂ ਹਟਣਾ ਨਹੀਂ ਹੈਗਾ, ਮੈਂ ਪੈਸੇ ਲਾਏ ਆਪਦੀ ਦੁਕਾਨ ਤੇ, ਮੈਂ ਇਦਾਂ ਹੀ ਮਸ਼ਹੂਰੀਆਂ ਵੀ ਕਰਨੀਆਂ, ਸਾਰਾ ਕੁਝ ਇਦਾਂ ਹੀ ਕਰਨਾ। ਇਹ ਮੌਤ ਆਵਾਜ਼ਾਂ ਮਾਰਦੀ, ਗੱਲ ਹੋਰ ਕੋਈ ਨਹੀਂ ਇਹਨਾਂ ਦੀ, ਚਵਲਾਂ ਦੀ ਗੱਲ ਹੋਰ ਕੋਈ ਨਹੀਂ, ਬਸ ਹੰਕਾਰੀਆਂ ਗਈਆਂ। ਚਾਰ ਪੈਸੇ ਕੀ ਆ ਗਏ ਕੋਲ ਇਹਨਾਂ ਦੇ, ਇਹ ਹੜਾ ਹੜਾ ਕੇ ਇਹਨਾਂ ਦੇ ਮੂੰਹ ਤੇ ਮਾਰੇ ਇਹਨਾਂ ਨੂੰ, ਫਿਰ ਪਤਾ ਲੱਗੇ ਕੁੜੀ ਜਾਵੇ ਇਹਨਾਂ ਦੀ ਦਵਾਈ ਖਾ ਕੇ। ਕੁੜੀ ਹੋਵੇ ਦੀ ਆਪਣੀ ਮਾਂ ਕੋਲੋਂ ਸਿੱਖ ਲਓ ਕੋਈ, ਉਹ ਤੇ ਬਜ਼ੁਰਗ ਹੋਈ ਵਿਚਾਰੀ, ਉਹ ਤੇ ਕਹਿਣ ਜੋਗੀ ਨਹੀਂ ਲੱਗਦਾ, ਮਹਾਂ ਹਿੱਲਿਆ ਵੀ ਨਹੀਂ ਜਾਂਦਾ ਹੈਗਾ। ਪਿਓ ਪਤਾ ਨਹੀਂ ਇਹਨਾਂ ਦਾ ਹੈਗਾ ਕਿ ਨਹੀਂ, ਭਰਾ ਪਤਾ ਨਹੀਂ ਹੈਗਾ ਕਿ ਨਹੀਂ ਇਹਨਾਂ ਨੂੰ ਜਿਹੜਾ ਰੋਕਣ ਵਾਲਾ। ਕੁੜੀ ਹੋਵੇ ਦੀ ਉਹਦੇ ਵੱਲ ਦੇਖ ਲਓ, ਚੁੰਨੀ ਸਿਰ ਤੇ ਲਈ, ਪੂਰਾ ਸੂਟ ਪਾਇਆ, ਤੁਸੀਂ ਕੱਢਤਾ ਜਲੂਸ ਚਵਲੋ। ਹਜੇ ਆਂਦੀਆਂ ਅਸੀਂ ਕੁਝ ਗਲਤ ਨਹੀਂ ਕਰਦੀਆਂ ਹੈਗੀਆਂ, ਜੋ ਵੀ ਕਰਦੀਆਂ ਸਹੀ ਕਰਦੀਆਂ। ਉਹ ਤੁਸੀਂ ਹਿਮਾਚਲ ਵਿੱਚ ਭੈਣ ਜਾਓ, ਜੋ ਮਰਜ਼ੀ ਕਰੋ, ਹਿੰਦੀ ਗਾਣਿਆਂ ਦੀ ਵੀਡੀਓ ਪਾ ਲਓ, ਕਿਉਂ ਪੰਜਾਬੀਆਂ ਦਾ ਨਾਮ ਖਰਾਬ ਕਰਦੇ ਪੰਜਾਬੀ ਗਾਣੇ ਲਾ ਲਾ ਕੇ? ਲੋਕੀ ਤੇ ਇਹੋ ਸੋਚਦੇ ਨੇ ਪੰਜਾਬੀ ਕੁੜੀਆਂ ਵਾ, ਤੇ ਦੇਖੋ ਪੰਜਾਬਣਾਂ ਨੇ ਕਿੰਨਾ ਗੰਦ ਪਾਇਆ। ਕੁੜੀ ਆ ਵਧੀਆ ਚਵਲੋ।
मत कीजिए। ने कहा हमारा कोई गलत इरादा नहीं था, आप लोगों ने ही हमें गलत समझा, हमने गलत तरीके से नहीं किया ये सब कुछ।
ਫਿਲਟਰ ਅੰਨ੍ਹੇ ਵਾਹ ਲਾ ਲਾ ਕੇ ਤੇ ਗੋਰੀਆਂ ਹੁੰਦੀਆਂ, ਤੇ ਆਹ ਨਕਲੀ ਟਾਕੀਆਂ ਤੁੰਨ ਤੁੰਨ ਕੇ ਭੈਣ ਚੋਦੀਆਂ ਆਪਣੇ ਦੁੱਧੂਆਂ ਵਿੱਚ ਤੇ ਵੱਡੇ ਵੱਡੇ ਕਰ ਕਰਕੇ ਇੱਥੇ ਤੇ ਕਿਉਂ ਨਹੀਂ ਦਿਖਦਾ ਹੈਗਾ ਇਹਨਾਂ ਦਾ ਸਾਰਾ ਕੁਝ ਹੈਂ? ਦੇਖੋ ਨਾ ਤੁਸੀਂ ਕਿੱਡੀਆਂ ਭੈੜੀਆਂ ਲੱਗਣ ਦੀਆਂ, ਬਈ ਰਾਣੀਆਂ ਹੈਗੀਆਂ, ਬਈ ਰਾਣੀਆਂ ਕੁੜੀ ਜਾਵੇ ਦੀਆਂ, ਪੰਜਾਬ ਨੂੰ ਗੰਦ ਖਰਾਬ ਕਰਨ ਦਈਆਂ ਭੈਣ ਚੋਦੀਆਂ। ਉਧਰ ਹਿਮਾਚਲੀ ਭੈਣ ਚੋਦ ਸੌਂਗ ਲਾ ਲਾ ਕੇ ਖਰਾਬ ਕਰੋ ਆਪਣੇ ਹਿਮਾਚਲ ਨੂੰ, ਤੁਹਾਡੇ ਨਾਲੇ ਫੇਮਸ ਹੋ ਜੇ ਭੈਣ ਚੋਦੋ।
ਕੁੱਤਿਆਂ ਨੂੰ ਤਾਂ ਸੰਗਲੀਆਂ ਪਾ ਲੀਆਂ, ਕੁੱਤੇ ਬੰਨ ਲਏ, ਪਰ ਜਨਾਨੀਆਂ ਖੁੱਲੀਆਂ ਛੱਡਤੀਆਂ।
हाँ, ये बड़ी अच्छी बात कही आप।
ਪਹਿਲਾਂ ਪੈਸੇ ਦੇ ਕੇ ਨਚਾਉਣ ਲਈ ਬੁੱਕ ਕਰਦੇ ਹੁੰਦੇ ਸੀ, ਅੱਜ ਕੱਲ ਆ ਇਨਫਲੂਐਂਸਰਾਂ ਨੂੰ ਬੁਲਾ ਕੇ ਥੋੜੀ ਬਹੁਤੀ ਇੱਜ਼ਤ ਜੀ ਦੇ ਦਿਓ ਜਾਂ ਉਦਾਂ ਹੀ ਛੋਟਾ ਜਿਹਾ ਰਿਬਨ ਜਿਹਾ ਕਟਾ ਦਿਓ, ਫ੍ਰੀ ਜੀ ਪ੍ਰੋਗਰਾਮ ਲਾ ਜਾਂਦੀਆਂ। ਤੇ ਇਹਨਾਂ ਦੇ ਖਸਮਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ। ਨਹੀਂ ਯਕੀਨ ਤਾਂ ਉਹ ਪਿੱਛੇ ਵੇਖ ਲਓ, ਜਨਾਨੀਆਂ ਲੋਕਾਂ ਨੂੰ ਨੱਚ ਕੇ ਦਿਖਾਉਂਦੀਆਂ ਤੇ ਪਿੱਛੇ ਭੈਣ ਦੇ ਲੋੜੇ ਮੁੱਛਾਂ ਨੂੰ ਵੱਟ ਦੇਈ ਜਾਂਦੇ ਆ। ਜਨਾਨੀ ਇਹਨਾਂ ਦੀਆਂ ਲੋਕਾਂ ਦਾ ਮਨੋਰੰਜਨ ਕਰੀ ਜਾਂਦੀਆਂ, ਇਹ ਸਾਲੇ ਮਰਦ ਕਹਾਉਂਦੇ ਨੇ ਆਪਦੇ ਆਪ ਨੂੰ। ਹੈ ਅਸਲ ਵਿੱਚ ਇਹ ਅੰਡਰਕਵਰ ਸੱਭਿਆਚਾਰ ਪ੍ਰੋਗਰਾਮ ਵਾਲੇ ਹੀ ਨੇ। ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨਹੀਂ, ਪੱਗ ਹੈ ਕਿਸੇ ਦੇ ਪਿੱਛੇ? ਉਹ ਸੌਰੀ, ਪਰ ਯਾਰ ਦੀ ਗੱਲ ਹੋ ਰਹੀ ਹੈ ਨਾ ਕਿ ਖਸਮਾਂ ਦੀ।
ਜਨਾਨੀਆਂ ਨੂੰ ਲੋਕਾਂ ਦੇ ਸਾਹਮਣੇ ਨੱਚਣ ਲਾ ਦਿੰਦੇ ਨੇ ਤੇ ਆਪ ਪਿੱਛੇ ਮੁੱਛਾਂ ਮਰੋੜੀ ਜਾਂਦੇ ਨੇ। ਆਹੀ ਸਰਦਾਰੀ ਰਹਿ ਗਈ ਅੱਜ ਕੱਲ੍ਹ ਭੈਣ ਚੋ। ਆਰਕੈਸਟਰਾ ਵਾਲੀ ਨੂੰ ਤਾਂ ਕੋਈ ਬੁੱਕ ਹੀ ਨਹੀਂ ਕਰਦਾ, ਹਰੇਕ ਥਾਂ ਤੇ ਇਹ ਪਹੁੰਚ ਜਾਂਦੀ ਨੱਚਣ। ਕੱਲੇ ਇਹੀ ਨਹੀਂ, ਰੀਲਾਂ ਦੇ ਵਲੋਗਾਂ ਦੇ ਕਰਕੇ ਘਰ ਘਰ ਹੀ ਕੰਜਰਖਾਨਾ। ਜਿਵੇਂ ਪਹਿਲਾਂ ਡੀਜੇ ਦੇ ਪਹਿਲਾਂ ਬੱਬੂ ਮਾਨ ਚੱਲਦਾ ਸੀ, ਫਿਰ ਸਿੱਧੂ ਮੂਸੇਵਾਲਾ, ਅੱਜ ਕੱਲ੍ਹ ਇਹੀ ਚੱਲਦੇ ਨੇ। ਕੋਈ ਨਾ ਕੋਈ ਤਾਂ ਚਾਹੀਦਾ ਹੀ ਹੁੰਦਾ ਜੀ ਚੱਲਦੀ ਰੀਤ ਨੂੰ ਅੱਗੇ ਲੈ ਕੇ ਜਾਵੇ। ਇਹਨਾਂ ਨੇ ਪਹਿਲ ਕਦਮੀ ਕੀਤੀ ਨੇ ਚਾਰ ਪੁਣੇ ਨੂੰ ਸਿਖਰਾਂ ਤੱਕ ਲੈ ਕੇ ਜਾਣ ਚ। ਆਰਕੈਸਟਰਾ ਵਾਲੀਆਂ ਤੇ ਚੱਲ ਮਜਬੂਰੀ ਹੁੰਦੀ ਸੀ ਨੱਚਣ ਦੀ, ਉਹਦਾ ਪਿੱਛੇ ਹਟ ਗਿਆ। ਹੁਣ ਇਹ ਵਿਰਸਾ ਵੀ ਕਿਸੇ ਨਾ ਕਿਸੇ ਨੇ ਅੱਗੇ ਲੈ ਕੇ ਜਾਣਾ ਸੀ। ਐਪਰੀਸ਼ੀਏਟ ਗਾਇਸ। ਕਿਸੇ ਵੀ ਇਨਫਲੂਐਂਸਰ ਦੇ ਵਿਆਹ 'ਚ ਵੇਖ ਲਓ, ਆਹੀ ਚਾਰ ਪੰਜ ਕਪਲ ਨਜ਼ਰ ਆਉਂਦੇ ਨੇ, ਕੋਈ ਰਿਸ਼ਤੇਦਾਰ ਤਾਂ ਮਿਲਦੇ ਹੀ ਨਹੀਂ। ਇਹਨਾਂ ਨੂੰ ਕੈਮਰੇ ਨਹੀਂ ਪਾਗਲ ਕਰ ਦੇਣਾ। ਆ ਪਿਛਲੇ ਕੋ ਗੁੱਸਾ ਵਾਲੇ ਜਨਾਨੀਆਂ ਅੱਗੇ ਕਰਕੇ ਆਪ ਫੇਮਸ ਹੋਈ ਜਾਂਦੇ ਨੇ। ਜਦੋਂ ਇਹਨਾਂ ਦੇ ਕਿਸੇ ਰਿਸ਼ਤੇਦਾਰੀ ਵਿੱਚ ਕਿਸੇ ਦਾ ਵਿਆਹ ਹੋਵੇ ਤਾਂ ਘਰ ਦੇ ਪੁੱਛਦੇ ਨੇ ਵੀ ਕਿਹੜਾ ਸੱਭਿਆਚਾਰ ਗਰੁੱਪ ਲਵਾਈਏ, ਤਾਂ ਹੀ ਅੱਗੇ ਹੋ ਕੇ ਕਹਿੰਦੀ ਅੰਕਲ ਜੀ ਸਾਡੇ ਹੁੰਦੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਹਾਡਾ ਤਾਂ ਆਪਣਾ ਘਰ ਦਾ ਗਰੁੱਪ ਹੈਗਾ ਨਾ। ਉਹ ਪਿੱਛੇ ਲੌੜੇ ਇਦਾਂ ਖੜੇ ਜਿਵੇਂ ਪੈਸੇ ਚੁੱਕਣ ਵਾਲੇ ਖੜੇ।
ਰਿਵਾਜ ਕਿਵੇਂ ਬਦਲਦਾ, ਗੱਲ ਦੱਸਦਾ। ਪਹਿਲਾਂ ਲੋਕੀ ਕਹਿੰਦੇ ਸੀਗੇ ਵੀ ਚੰਗਾ ਸਾਧਨ ਲਿਆ, ਉਹਨੂੰ ਕਿਰਾਏ ਤੇ ਛੱਡਾਂਗੇ ਤੇ ਚਾਰ ਪੈਸੇ ਕਮਾਵਾਂਗੇ। ਹੁਣ ਲੋਕੀ ਕਹਿੰਦੇ ਆ ਵੀ ਵਿਆਹ ਕਰਾ, ਉਹਨੂੰ ਇੰਸਟਾ ਤੇ ਛੱਡਾਂਗੇ, ਅੱਗੋਂ ਪਿੱਛੋਂ ਖੱਬੇ ਸੱਜੇ ਲੋਕੀ ਵੇਖਣਗੇ ਤੇ ਨੂਰ ਦੀ ਮੰਮੀ ਵਾਂਗੂ ਚਾਰ ਪੈਸੇ ਕਮਾਵਾਂਗੇ।
ਕੁੜੀਆਂ ਹੋਣ ਤੇ ਇਹੋ ਜਿਹੀਆਂ ਹੋਣ, ਧੀਆਂ ਜੰਮੋ ਤੇ ਇਹੋ ਜਿਹੀਆਂ ਜੰਮੋ। ਸਿਰ ਤੇ ਵਿੱਚ ਚੁੰਨੀ ਵੀ ਰੱਖੀ ਹੈਗੀ, ਪੂਰੇ ਸੂਟ ਵੀ ਪਾਏ ਹੈਗੇ, ਦੇਖ ਲਓ ਪਿਓ ਨਾਲ ਖੜੀ ਹੈਗੀ। ਗੱਲਬਾਤ ਕਿਤੇ ਮਾੜੀ ਜਿਹੀ ਲੜਾਈ ਕੀ ਹੋਈ ਉਹਨਾਂ ਦੀ ਪੰਪ ਤੇ, ਤੇ ਨਾਲੀ ਨੇ ਅਗਲੀ ਨੇ ਕੱਢ ਲਿਆਂਦਾ ਪਿਸਟਲ। ਹੁਣ ਭਾਵੇਂ ਚੱਲ ਜਿੱਦਾਂ ਮਰਜ਼ੀ ਪਰਚੀ ਹੋਣ, ਜੋ ਮਰਜ਼ੀ ਹੋਣ, ਪਰ ਖੜੀ ਤੇ ਹੈਗੀ ਆ ਨਾ ਸ਼ੇਰਨੀ। ਇਹਨਾਂ ਵਾਂਗੂ ਦੀ ਨਾ ਚਾਰ ਭੈਣ ਚੋ ਅੱਧੇ ਅੱਧੇ ਕੱਪੜੇ ਪਾ ਕੇ ਨੰਗ ਪੂਣਾ ਦਿਖਾ ਕੇ। ਇਹਨਾਂ ਵਰਗੇ ਤੇ ਕਿਤੇ ਲੜਾਈ ਇਦਾਂ ਦੇ ਥਾਂ ਤੇ ਹੋਏ, ਕੁੜੀਆਂ ਵੀ ਉਦਾਂ ਦਾ ਮੂਤ ਨਿਕਲ ਜਾਣਾ ਜਿੱਦਾਂ ਦੇ ਇਹਨਾਂ ਦੇ ਹਾਲ ਆ, ਜਿਹੜੀਆਂ ਇੰਸਟਾਗ੍ਰਾਮ ਤੇ ਨੱਚਦੀਆਂ ਚਵਲਾਂ। ਤੇ ਆਹ ਦੇਖ ਸ਼ੇਰਨੀ ਕੱਢ ਕੇ ਲਿਆਣ ਕੇ ਹਿੱਕ ਤੇ ਰੱਖਤਾ ਕਿ ਨਹੀਂ।